ਦਸੂਹੇ ਵਿਖੇ ਸੁਨਿਆਰਿਆਂ ਦੀ ਦੁਕਾਨਾਂ ਤੇ ਜਿੰਨੇ ਵੀ ਗਹਿਣੇ ਬਣਾਉਣ ਵਾਲਾ ਵਿਅਕਤੀ 2 ਕਿਲੋ ਸੋਨਾ ਲੈ ਕੇ ਹੋਇਆ ਫਰਾਰ। ਉੱਥੇ ਹੀ ਜਿੰਨੇ ਵੀ ਦਸੂਹੇ ਦੇ ਸੁਨਿਆਰਾ ਐਸੋਸੀਏਸ਼ਨ ਵਾਲੇ ਹੁਸ਼ਿਆਰਪੁਰ ਐਸਐਸਪੀ ਨੂੰ ਮਿਲੇ ਅਤੇ ਉਹਨਾਂ ਵੱਲੋਂ ਮੰਗ ਕੀਤੀ ਜਲਦੀ ਹੀ ਵਿਅਕਤੀ ਫੜਿਆ ਜਾਵੇ।
ਦਫ਼ਤਰ ਹੁਸ਼ਿਆਰਪੁਰ ਸਾਰੇ ਸੁਨਿਆਰੇ ਇਕੱਠੇ ਹੋ ਕੇ ਆਏ ਆ, ਕੀ ਹੈਗਾ ਮਾਮਲਾ ਸਾਰਾ?
ਕੱਲ੍ਹ ਇੱਦਾਂ ਹੈ ਜੀ, ਸਾਡੇ ਦਸੂਹੇ ਦੇ ਐਸੋਸੀਏਸ਼ਨ ਦੇ ਬੰਦੇ ਹੈਗੇ, ਕਾਫੀ ਇਕੱਠੇ ਹੋ ਕੇ ਲੋਕੀ ਆਏ ਹੈਗੇ। ਕੱਲ੍ਹ ਉੱਥੇ ਨਾ ਇੱਕ ਉਹਨਾਂ ਦਾ ਬੰਗਾਲੀ ਕਾਰੀਗਰ ਸੀ, ਉਹ ਕਮ ਸੇ ਕਮ 2 ਕਿਲੋ ਦੇ ਕਰੀਬ ਸੋਨਾ ਲੈ ਕੇ ਉਹ ਸਾਰਿਆਂ ਦਾ ਮਾਲ ਮਤਲਬ ਬਣਨ ਲਈ ਦਿੱਤਾ ਹੁੰਦਾ।
ਕਿਹੜੇ ਸੁਨਿਆਰਿਆਂ ਦਾ, ਕਿੱਥੇ ਦੇ?
ਦਸੂਹੇ ਦੇ।
ਅੱਛਾ।
ਤੇ ਉਹ ਲੈ ਕੇ ਨਾ ਸਵੇਰੇ ਸਵੇਰੇ ਦੌੜ ਗਿਆ ਕੱਲ੍ਹ। ਫਿਰ ਸਾਨੂੰ ਕੱਲ੍ਹ ਉਹਨਾਂ ਦੇ ਫੋਨ ਆਏ ਸੀ ਤੇ ਅਸੀਂ ਕਿਹਾ ਕੋਈ ਨਹੀਂ ਜੀ, ਆ ਜਾਓ, ਅਸੀਂ ਸਵੇਰੇ ਸਾਰੇ ਇਕੱਠੇ ਹੋ ਕੇ ਨਾ ਐਸਪੀਸੀ ਸਾਹਿਬ ਨਾਲ ਮਿਲਾਂਗੇ। ਸੁਰਿੰਦਰ ਲਾਂਬਾ ਜੀ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਇਹਦੇ ਬਾਰੇ 'ਚ ਜੋ ਵੀ ਬਣਦੀ ਕਾਰਵਾਈ ਕਰਾਂਗੇ ਔਰ ਉਹਨਾਂ ਨੇ ਇਮੀਡੀਏਟ ਐਸਐਚਓ ਦਸੂਹਾ ਨੂੰ ਨਿਰਦੇਸ਼ ਦਿੱਤਾ ਕਿ ਤੁਸੀਂ ਜਲਦੀ ਜਲਦੀ ਕਾਰਵਾਈ ਕਰੋ ਔਰ ਬੰਦੇ ਨੂੰ ਫੜੋ ਜਾਂ ਉਹਨਾਂ ਦੇ ਕੋਈ ਰਿਲੇਟਿਵ ਹੈ ਉਹਨਾਂ ਨੂੰ ਫੜੋ ਤੇ ਇਹਨਾਂ ਦਾ ਸੋਨਾ ਬਰਾਮਦ ਕਰੋ।
ਸਰ, ਜਿਹੜੇ ਇਹ ਕਾਰੀਗਰ ਆ, ਇਹਨਾਂ ਦਾ ਕੋਈ ਉਹ ਨਹੀਂ ਹੁੰਦਾ, ਡਾਟਾ ਲਿੱਤਾ ਹੁੰਦਾ, ਕਿੱਥੋਂ ਆਏ, ਕੌਣ ਆ, ਕੀ ਹੈ?
ਸਰ, ਡਾਟਾ ਤਾਂ ਲਿੱਤਾ ਹੁੰਦਾ, ਪਰ ਇੱਦਾਂ ਨਾ ਫਿਰ 15, 20, 20 ਸਾਲ ਤੇ ਉਹ ਕੰਮ ਕਰ ਰਹੇ ਹੈ। ਦੇਖੋ, ਉਹ ਇੱਥੇ ਦੇ ਵਸਿੰਦੇ ਹੋ ਜਾਂਦੇ। ਈਵਨ ਕਈਆਂ ਲੋਕਾਂ ਨੇ ਵੋਟ ਵੀ ਇੱਥੇ ਬਣਾ ਲਏ, ਆਧਾਰ ਕਾਰਡ ਇੱਥੇ ਬਣੇ ਹੈਗੇ, ਪਰ ਉਹ ਕਿਸੇ ਦਾ ਕੀ ਪਤਾ ਕਦੋਂ ਕਿਸੇ ਦੇ ਮਨ 'ਚ ਖੋਟ ਆ ਜਾਣਾ, ਹੈ ਨਾ? ਤੇ ਇਸ ਕਰਕੇ
ਇਹ ਦੂਜਾ ਕਾਂਡ ਹੋ ਗਿਆ ਜੀ, ਪਹਿਲੇ ਉੱਥੇ ਹੋਇਆ ਸੀਗਾ ਤੁਹਾਡੇ
ਬਹੁਤ ਕਾਂਡ ਹਰ ਆਲ ਓਵਰ ਪੰਜਾਬ 'ਚ ਹੋ ਰਹੇ ਹੈ, ਹੈ ਨਾ? ਤੇ ਇਹਦਾ ਵੀ ਕਿਆ ਕਰ ਸਕਦੇ, ਜਦੋਂ 15, 20 ਸਾਲ ਤੇ ਬੰਦਾ ਕੰਮ ਕਰਿਆ।
ਤੁਸੀਂ ਪ੍ਰਧਾਨ ਹੋ, ਇਹ ਨੱਥ ਪਾਉਣ ਵਾਸਤੇ ਕੀ ਸੋਚਿਆ ਇਹਨਾਂ ਨੂੰ ਇਹ?
ਹੁਣ ਇਹਦੇ ਬਾਰੇ 'ਚ ਅਸੀਂ ਪੰਜਾਬ ਲੈਵਲ ਦੀ ਮੀਟਿੰਗ ਕਰਾਂਗੇ। ਅੱਗੇ ਵੀ ਮੀਟਿੰਗਾਂ ਹੁੰਦੀਆਂ ਰਹੀਆਂ ਤੇ ਇਹ ਵੀ ਅਸੀਂ ਤਾਂ ਕਹਿੰਦੇ ਵੀ ਆਇਡੈਂਟੀਫਿਕੇਸ਼ਨ ਲਓ, ਇਹਨਾਂ ਨਾਲ ਸਾਨੂੰ ਮਿਲ ਕੇ ਸਾਰਿਆਂ ਨੂੰ ਕੰਮ ਕਰਨਾ ਚਾਹੀਦਾ। ਪੁਲਿਸ ਨੂੰ ਵੀ ਨਾਲ ਸਾਡੇ ਨਾਲ ਕੰਮ ਕਰਨਾ ਚਾਹੀਦਾ ਕਿ ਪੁਲਿਸ ਇਹਨਾਂ ਦੀ ਆਇਡੈਂਟੀਫਿਕੇਸ਼ਨ ਲੈ ਕੇ ਟਰੇਸ ਆਊਟ ਕਰੇ ਇਹਨਾਂ ਨੂੰ। ਔਰ ਇੱਦਾਂ ਵੀ ਇਹ ਜਿਹੜੇ ਬੰਗਾਲੀ ਹੁੰਦੇ ਨੇ ਜੀ, ਨਿੱਤ ਨਵੇਂ ਛੋਟੇ ਛੋਟੇ ਬੱਚੇ ਲੈ ਕੇ ਆ ਜਾਂਦੇ। ਹੈ ਨਾ, ਔਰ ਪਤਾ ਨਹੀਂ ਲੱਗਦਾ ਕੌਣ ਕਿਹਨੂੰ ਲੈ ਰਿਹਾ। ਇਹ ਸਹੀ ਕਲੈਰੀਫਿਕੇਸ਼ਨ
ਕੀ ਮੰਗ ਕਰਦੇ ਆਪਾਂ ਪ੍ਰਸ਼ਾਸਨ ਕੋਲੋਂ ਇਹਦੀ?
ਅਸੀਂ ਇਹੀ ਮੰਗ ਕਰਦੇ ਹਾਂ ਕਿ ਇਹਦਾ ਜਲਦੀ ਤੋਂ ਜਲਦੀ ਹੱਲ ਹੋਵੇ ਕਿ ਆਉਣ ਵਾਲੇ ਟਾਈਮ 'ਚ ਦੇਖੋ ਸੁਨਿਆਰੇ ਬੜੇ ਸੌਫਟ ਟਾਰਗੇਟ ਹੋ ਗਏ ਹਰ ਜਗ੍ਹਾ ਨਾਲ। ਦੇਖੋ, ਡਕੈਤੀਆਂ ਹੋ ਰਹੀਆਂ ਔਰ ਇਹ ਜਿਹੜੇ ਨਿੱਤ ਨਵੀਆਂ ਸੋਨਾ ਲੈ ਕੇ ਦੌੜ ਰਹੇ ਹੈ, ਕੋਈ ਲਿਖਾ ਪੜ੍ਹੀ ਹੈ ਨਹੀਂ ਇਹਨਾਂ ਦੀ, ਕੋਈ ਪਤਾ ਹੈ ਨਹੀਂ ਕਿੱਥੇ ਦੌੜ ਜਾਂਦੇ, ਇਹ ਲੱਭਦੇ ਹੀ ਹੈ ਨਹੀਂ। ਇਹ ਮੈਕਸੀਮਮ ਬੰਗਾਲੀ, ਯੂਪੀ ਦੇ ਵੀ ਹੈਗੇ ਵਿੱਚ ਲੋਕ, ਮਰਾਠੇ ਵੀ ਹੈਗੇ। ਸੋ ਇਸ ਕਰਕੇ ਅਸੀਂ ਇਹ ਕਹਿੰਦੇ ਪ੍ਰਸ਼ਾਸਨ ਨੂੰ ਕਿ ਇਹਦੇ 'ਤੇ ਨਕੇਲ ਪਾਈ ਜਾਵੇ ਇਸ ਕੰਮ।
ਜੀ ਸਰ। ਸਰ, ਦਸੂਹੇ ਜਿਹੜਾ ਇੱਕ ਮਾਮਲਾ ਹੋਇਆ ਸੀਗਾ, ਅੱਜ ਸੁਨਿਆਰੇ ਸਾਰੇ ਇੱਥੇ ਆਏ, ਕੀ ਹੈਗਾ ਸਾਰਾ ਮਾਮਲਾ?
ਇਹ ਹੁਣੇ ਮੇਰੇ ਧਿਆਨ ਵਿੱਚ ਆਇਆ ਵੀ ਇੱਥੇ ਜਿਹੜੇ ਸੁਨਿਆਰੇ ਨੇ, ਉਹਨਾਂ ਨੇ ਕੋਈ ਆਪਣਾ ਕੋਈ ਕੰਮ ਕਰਨ ਵਾਸਤੇ ਬੰਦਾ ਰੱਖਿਆ ਹੋਇਆ ਸੀ। ਉਹ ਇਹਨਾਂ ਦਾ ਕਾਫੀ ਜਿਹੜਾ ਸਮਾਨ, ਜਿਹੜਾ ਸੋਨਾ ਹੈ, ਉਹ ਲੈ ਕੇ ਇੱਥੋਂ ਚੋਰੀ ਕਰਕੇ ਭੱਜ ਗਿਆ। ਅਸੀਂ ਇਮੀਡੀਏਟਲੀ FIR ਦਰਜ ਕਰ ਰਹੇ ਹਾਂ। FIR ਦਰਜ ਕਰਕੇ ਇੱਕ ਸਪੈਸ਼ਲ ਟੀਮ ਜਿਹੜੀ ਹੈ ਉਹ ਬਣਾ ਕੇ ਦੋਸ਼ੀ ਨੂੰ ਫੜਨ ਵਾਸਤੇ ਰਵਾਨਾ ਕੀਤੀ ਜਾ ਰਹੀ ਹੈ।
ਸਰ, ਉਹ ਪਤਾ ਕਿੰਨਾ?
ਇਹ ਜਿਹੜਾ ਪ੍ਰਾਈਮ ਅਫਸਾਈ ਤੇ ਨਾ ਦੱਸਿਆ ਵੀ 2 ਕਿਲੋ ਸੋਨਾ ਲੈ ਕੇ, ਬਾਕੀ ਇਹ ਜਿਹੜੀ ਤਫਤੀਸ਼ ਦੇ ਵਿੱਚ ਕੁਝ ਬੰਦੇ ਹੋਰ ਵੀ ਹੋਣਗੇ ਜਿਹਨਾਂ ਦਾ ਸਮਾਨ ਗਿਆ ਹੋਏਗਾ, ਸਾਰਾ ਤਫਤੀਸ਼ ਵਿੱਚ ਲਿਆਂਦਾ ਜਾਏਗਾ।
ਸਰ, ਇਹ ਇਕੱਲਾ ਸੀ ਕਿ ਹੋਰ ਵੀ ਸੀ?
ਫਿਲਹਾਲ ਤਾਂ ਜੋ ਇਹਨਾਂ ਨੇ ਦੱਸਿਆ ਵੀ ਉਹ ਇਕੱਲਾ ਸੀ ਇੱਥੇ, ਤਾਂ ਉਹ ਇਹਨਾਂ ਦਾ ਜਿਹੜਾ ਸੋਨਾ ਚੋਰੀ ਕਰਕੇ ਚਲਾ ਗਿਆ।